ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਹੁਤ ਖਾਸ ਹੋਏਗੀ ਕਿਉਂਕਿ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ AI ਦੀ ਯੂਜ਼ ਕਰਕੇ ਅਸੀਂ ਕਿਵੇਂ ਇੱਕ ਡਿਜੀਟਲ ਸਟੂਡੀਓ ਬਣਾ ਸਕਦੇ ਹਾਂ, ਇੱਕ news channel ਬਣਾ ਸਕਦੇ ਹਾਂ। ਜਿਹੜਾ ਤੁਸੀਂ ਚੈਨਲ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ AI ਦੇ ਨਾਲ ਬਣਿਆ ਹੋਇਆ ਹੈ ਤੇ at the end of this video ਮੈਂ ਤੁਹਾਨੂੰ ਇਹ ਚਲਾ ਕੇ ਦਿਖਾਉਂਗੀ ਪ੍ਰੋਪਰ, ਇਹ ਕਿਵੇਂ ਬੋਲ ਰਹੇ ਨੇ, ਕਿਹੜੀ ਨਿਊਜ਼ ਦੇ ਰਹੇ ਨੇ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਟੈਪ ਬਾਈ ਸਟੈਪ ਇਨਫੋਰਮੇਸ਼ਨ ਦੱਸੀ ਹੋਈ ਹੈ ਇਹਦੇ ਵਿੱਚ ਕਿ ਕਿਵੇਂ ਆਪਾਂ ਚੈਨਲ ਬਣਾਉਣਾ ਆ। ਬਹੁਤ ਸਿੰਪਲ ਤਰੀਕਾ, ਕੋਈ ਕੋਡਿੰਗ ਨਹੀਂ ਕਰਨ ਦੀ ਜ਼ਰੂਰਤ ਹੈਗੀ ਆਪਾਂ ਨੂੰ। ਤੇ ਤੁਸੀਂ ਇਹ ਚੈਨਲ ਬਣਾ ਕੇ YouTube ਦੇ ਉੱਪਰ ਬਹੁਤ ਸਾਰੇ ਪੈਸੇ ਵੀ ਕਮਾ ਸਕਦੇ ਹੋ, ਤੁਸੀਂ ਅਰਨਿੰਗ ਕਰ ਸਕਦੇ ਹੋ। ਬਹੁਤ ਲੋਕ ਇਸ ਤਰ੍ਹਾਂ ਕਰ ਰਹੇ ਨੇ ਔਰ ਬਹੁਤ ਸਾਰੇ ਪੈਸੇ ਵੀ ਕਮਾ ਰਹੇ ਨੇ। ਪਰ ਜੇਕਰ ਤੁਹਾਨੂੰ ਚੈਨਲ ਬਣਾਉਣ ਵਿੱਚ ਕੋਈ ਇੰਟਰਸਟ ਨਹੀਂ ਹੈ ਤਾਂ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ, ਕਿਉਂਕਿ ਤੁਹਾਨੂੰ ਪਤਾ ਚੱਲੇਗਾ ਕਿ AI ਦੇ ਨਾਲ ਅਸੀਂ ਕੀ ਕੀ ਕਰ ਸਕਦੇ ਹਾਂ। ਕਿਉਂਕਿ ਸਾਡੀ Education, ਸਾਡੀ Knowledge, ਅਵੇਅਰਨੈਸ ਜਿਹੜੀ ਆ ਉਹ ਹਮੇਸ਼ਾ ਜਿਹੜੀ ਆ ਇਨਕਰੀਜ਼ ਹੁੰਦੀ ਰਹਿਣੀ ਚਾਹੀਦੀ ਹੈ, ਤਾਂ ਕਿ ਸਾਨੂੰ ਐਵਰੀਡੇ ਦੇ ਟ੍ਰੈਂਡਸ ਪਤਾ ਲੱਗਦੇ ਰਹਿਣ, ਤਾਂ ਕਿ ਸਾਡਾ ਕੋਈ ਕਦੇ ਮਿਸਯੂਜ਼ ਨਾ ਕਰ ਸਕੇ। ਸੋ ਜ਼ਰੂਰ ਦੇਖੋ ਇਸ ਵੀਡੀਓ ਨੂੰ।
ਸਭ ਤੋਂ ਪਹਿਲਾਂ ਅਸੀਂ ਗੂਗਲ ਤੇ ਜਾਵਾਂਗੇ, ਜਿਵੇਂ ਕਿ ਮੈਂ ਤੁਹਾਡੇ ਸਾਹਮਣੇ ਖੋਲ੍ਹ ਲਿਆ ਗੂਗਲ। ਹੁਣ ਮੈਂ ਇੱਥੇ ਲਿਖਾਂਗੀ ਲੈਕਸਿਕਾ AI। ਇਹ ਆਪਾਂ ਸੌਫਟਵੇਅਰ ਯੂਜ਼ ਕਰਾਂਗੇ, AI ਦਾ ਸੌਫਟਵੇਅਰ ਹੈਗਾ ਜਿਹਦੇ ਨਾਲ ਅਸੀਂ ਇਮੇਜ ਜਨਰੇਟ ਕਰਾਂਗੇ, ਆਪਣੀ ਐਂਕਰ ਜਨਰੇਟ ਕਰਾਂਗੇ। ਹੁਣ ਇੱਥੇ ਮੈਨੂੰ ਇੱਕ ਐਂਕਰ ਚਾਹੀਦੀ ਆ, ਤਾਂ ਮੈਂ ਇੱਥੇ ਪ੍ਰੋਮਪਟ 'ਚ ਲਿਖ ਦੇਵਾਂਗੀ। ਫੋਰ ਐਗਜ਼ਾਮਪਲ ਮੈਂ ਲਿਖਾਂਗੀ ਕਿ Indian anchor, Indian news anchor sitting in studio, ਕਿਉਂਕਿ ਮੈਨੂੰ ਇੱਦਾਂ ਦਾ ਹੀ ਕੁਛ ਇੰਟਰਫੇਸ ਚਾਹੀਦਾ ਹੈ ਜਿਹਦੇ ਵਿੱਚ ਮੈਨੂੰ ਸਟੂਡੀਓ ਦਿਖਦਾ ਹੋਵੇ ਤੇ ਇੱਕ ਐਂਕਰ ਹੋਵੇ। ਮੈਂ ਕਲਿੱਕ ਕਰਾਂਗੀ ਸਰਚ ਦੇ ਉੱਪਰ, ਤਾਂ ਇੱਥੇ ਡਿਫਰੈਂਟ ਜਿਹੜੇ ਨੇ ਐਂਕਰਸ ਦੀਆਂ ਪਿਕਚਰਸ ਆ ਜਾਣਗੀਆਂ। ਇਹ ਕੋਈ ਵੀ ਰੀਅਲ ਇਮੇਜਿਸ ਨਹੀਂ ਹੈਗੀਆਂ, ਤੁਸੀਂ ਆਰਾਮ ਨਾਲ ਇਹ ਇਮੇਜਿਸ ਯੂਜ਼ ਕਰ ਸਕਦੇ ਆ। ਹੁਣ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਐਂਕਰ ਚੂਜ਼ ਕਰ ਲਓ, ਤੁਸੀਂ ਮੇਲ ਜਾਂ ਫੀਮੇਲ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਆ, ਜੋ ਵੀ ਤੁਹਾਨੂੰ ਅੱਛਾ ਲੱਗ ਰਿਹਾ। ਕਿਉਂਕਿ ਮੈਂ ਇਹ ਵੀਡੀਓ ਬਣਾ ਰਹੀ ਹਾਂ ਤੁਹਾਨੂੰ ਸਿਖਾਉਣ ਵਾਸਤੇ, ਤਾਂ ਮੈਂ ਕੋਈ ਵੀ ਐਂਕਰ ਜਿਹੜੀ ਆ ਪਿਕ ਕਰ ਲੈਂਦੀ ਹਾਂ ਇੱਥੋਂ। ਤਾਂ ਫੋਰ ਐਗਜ਼ਾਮਪਲ ਮੈਨੂੰ ਆਹ ਜਿਹੜੀ ਐਂਕਰ ਹੈ ਸੈਕਿੰਡ ਨੰਬਰ ਵਾਲੀ ਅੱਛੀ ਲੱਗ ਰਹੀ ਆ, ਮੈਂ ਤੇ ਕਲਿੱਕ ਕਰਾਂਗੀ ਤਾਂ ਮੈਂ ਇਹਨੂੰ ਚੂਜ਼ ਕਰਦੀ ਹਾਂ। ਹੁਣ ਇਹ ਸੇਮ ਐਂਕਰ ਦੇ ਨਾਲ ਰਿਲੇਟਡ ਕੁਝ ਇਮੇਜਿਸ ਮੈਨੂੰ ਦਿਖਣਗੀਆਂ, ਤਾਂ ਮੈਂ ਆਪਣੇ ਅਕੋਰਡਿੰਗ ਇੱਕ ਅੱਛਾ ਜਿਹਾ ਇੰਟਰਫੇਸ ਜਿਹੜਾ ਉਹ ਚੂਜ਼ ਕਰ ਲਵਾਂਗੀ। ਸੋ ਮੈਂ ਇਹ ਵਾਲਾ ਇੰਟਰਫੇਸ ਚੂਜ਼ ਕਰ ਰਹੀ ਹਾਂ ਤੇ ਇੱਥੇ ਐਰੋ ਦਾ ਬਟਨ ਹੈ, ਇੱਥੇ ਮੈਂ ਕਲਿੱਕ ਕਰਕੇ ਇਹਨੂੰ ਡਾਊਨਲੋਡ ਕਰ ਲਵਾਂਗੀ।
ਉਸ ਤੋਂ ਬਾਅਦ ਅਸੀਂ ਇਹਨੂੰ ਕਲੋਜ਼ ਕਰ ਦੇਵਾਂਗੇ ਐਪਲੀਕੇਸ਼ਨ ਨੂੰ। ਹੁਣ ਸੈਕਿੰਡ ਸਟੈਪ ਵਾਸਤੇ ਮੈਨੂੰ ਚਾਹੀਦੀ ਹੈ ਨਿਊਜ਼, ਤਾਂ ਮੈਂ ਗੂਗਲ ਦੇ ਵਿੱਚ ਜਾ ਕੇ ਸਰਚ ਕਰੂੰਗੀ Punjabi ਗੂਗਲ ਨਿਊਜ਼, ਕਿਉਂਕਿ ਮੈਂ Punjabi ਚੈਨਲ ਬਣਾ ਰਹੀ ਹਾਂ ਆਪਣਾ। ਅਗਰ ਤੁਸੀਂ ਕੋਈ ਹਿੰਦੀ ਚੈਨਲ ਬਣਾ ਰਹੇ ਹੋ ਜਾਂ ਕੋਈ ਹੋਰ, ਤਾਂ ਉਸ ਅਕੋਰਡਿੰਗ ਤੁਸੀਂ ਨਿਊਜ਼ ਲੈ ਸਕਦੇ ਆ।
ਇੱਥੇ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਨਿਊਜ਼ ਜਿਹੜੀ ਆ ਉਹ ਚੂਜ਼ ਕਰ ਲੈਣੀ ਆ ਤੇ ਫਿਰ ਉਹਨੂੰ ਕਾਪੀ ਕਰ ਲੈਣਾ ਆ। ਇਸ ਟਾਈਮ ਮੈਂ ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਲੀ ਜਿਹੜੀ ਨਿਊਜ਼ ਹੈਗੀ ਆ ਉਹਨੂੰ ਕਾਪੀ ਕਰ ਲਿਆ ਤੇ ਹੁਣ ਇਹਨੂੰ ਅਸੀਂ ਆਪਣੇ ਅਗਲੇ ਸੌਫਟਵੇਅਰ ਦੇ ਵਿੱਚ ਜਾ ਕੇ ਪੇਸਟ ਕਰ ਦੇਵਾਂਗੇ, ਜਿਹਦਾ ਨਾਮ ਹੈਗਾ ਵਾ ਨਾਰਾਕੇਟ। ਤੁਸੀਂ ਦੇਖ ਸਕਦੇ ਆ ਸਕਰੀਨ ਦੇ ਉੱਪਰ। ਗੂਗਲ ਉੱਪਰ ਤੁਸੀਂ ਨਾਰਾਕੇਟ ਲਿਖਣਾ ਹੈ ਤੇ ਇਹ ਤੁਹਾਨੂੰ ਇੱਦਾਂ ਸ਼ੋ ਹੋ ਜਾਵੇਗਾ। ਇੱਥੇ ਮੈਂ ਪੇਸਟ ਕਰ ਲਿਆ ਤੇ ਹੁਣ ਮੈਂ create ਆਡੀਓ ਦੇ ਉੱਪਰ ਕਲਿੱਕ ਕਰ ਦੇਵਾਂਗੀ। ਮੈਂ ਚੈੱਕ ਕਰ ਲਿਆ ਕਿ ਵੋਇਸ ਗੁਰਮੁਖੀ ਹੈਗੀ ਆ ਤੇ ਮੈਂ ਫੀਮੇਲ ਵੋਇਸ ਜਿਹੜੀ ਆ ਉਹ ਚੂਜ਼ ਕੀਤੀ ਸੀਗੀ। ਇੱਕ ਦੋ ਮਿੰਟ ਲਵੇਗਾ ਤੇ ਤੁਹਾਡੇ ਟੈਕਸਟ ਨੂੰ ਜਿਹੜਾ ਹੈਗਾ ਵਾ ਇਹ ਆਡੀਓ ਦੇ ਵਿੱਚ ਕਨਵਰਟ ਕਰ ਦੇਗਾ। ਇਹ ਵੀ ਬਿਲਕੁਲ ਫ੍ਰੀ ਸੌਫਟਵੇਅਰ ਹੈਗਾ ਆ, ਤੁਸੀਂ ਆਰਾਮ ਨਾਲ ਯੂਜ਼ ਕਰ ਸਕਦੇ ਆ ਇਹਨੂੰ ਵਿਦਆਊਟ ਐਨੀ ਕੋਸਟ। ਹੁਣ ਇਹ ਬਣ ਚੁੱਕੀ ਹੈ ਆਪਣੀ ਆਡੀਓ ਐਂਡ ਤੁਸੀਂ ਇੱਕ ਵਾਰ ਇਹਨੂੰ ਪਲੇ ਕਰਕੇ ਦੇਖ ਸਕਦੇ ਆ। ਅਗਰ ਤੁਹਾਨੂੰ ਲੱਗ ਰਿਹਾ ਕਿ ਇਹ ਸਹੀ ਨਹੀਂ ਬਣੀ ਤਾਂ ਤੁਸੀਂ ਜਿਹੜਾ ਹੈਗਾ ਬੈਕ ਜਾ ਕੇ ਦੁਬਾਰਾ ਕੋਈ ਹੋਰ ਵੋਇਸ ਚੂਜ਼ ਕਰ ਸਕਦੇ ਅਗਰ ਤੁਹਾਨੂੰ ਵੋਇਸ ਨਹੀਂ ਪਸੰਦ ਆਈ ਬਾਈ ਚਾਂਸ। ਹੁਣ ਇਹ ਮੇਰੇ ਲਈ ਪਰਫੈਕਟ ਹੈਗੀ ਆ। ਮੈਂ ਇੱਥੇ ਡਾਊਨਲੋਡ ਤੇ ਕਲਿੱਕ ਕਰਕੇ ਇਹਨੂੰ ਸੇਵ ਕਰ ਲਵਾਂਗੀ ਤੇ ਆਪਣਾ ਜਿਹੜਾ ਸੈਕਿੰਡ ਸਟੈਪ ਹੈਗਾ ਵਾ ਆਡੀਓ ਦਾ, ਉਹ ਵੀ ਜਿਹੜਾ ਆ ਕੰਪਲੀਟ ਹੋ ਜਾਏਗਾ। ਹੁਣ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੇ ਥਰਡ ਸਟੈਪ ਵੱਲ, ਜਦੋਂ ਅਸੀਂ ਦੋਨਾਂ ਨੂੰ ਕੰਬਾਈਨ ਕਰਾਂਗੇ, ਆਪਣੀ ਆਡੀਓ ਤੇ ਆਪਣੀ ਜਿਹੜੀ ਇਮੇਜ ਹੈ ਉਹਨਾਂ ਦੋਵਾਂ ਨੂੰ ਕੰਬਾਈਨ ਕਰਕੇ ਇੱਕ ਵੀਡੀਓ ਬਣਾਵਾਂਗੇ। ਇੱਥੇ ਗੂਗਲ ਤੇ ਜਾ ਕੇ ਤੁਸੀਂ ਸਰਚ ਕਰਨਾ ਹੈਗਾ ਵਾ HeyGen AI। ਇਹ ਇੱਕ ਸੌਫਟਵੇਅਰ ਹੈਗਾ ਆ ਜਿਹੜਾ ਕਿ ਆਪਣੀ ਜਿਹੜੀ ਆਡੀਓ ਤੇ ਇਮੇਜ ਨੂੰ ਕਨਵਰਟ ਕਰਕੇ ਵੀਡੀਓ ਬਣਾ ਦੇਵੇਗਾ। ਮੀਨਸ ਕਿ ਆਪਣੀ ਜਿਹੜੀ ਐਂਕਰ ਆ ਫੋਟੋਗ੍ਰਾਫ ਵਾਲੀ, ਉਹ ਬੋਲਣ ਲੱਗ ਜਾਵੇਗੀ, ਉਹਦੀ ਲਿਪ ਸਿੰਕਿੰਗ ਹੋ ਜਾਵੇਗੀ। ਫਸਟ ਵਾਲੀ ਜਿਹੜੀ ਹੈਗੀ ਆ ਲਿੰਕ, ਮੈਂ ਉਹਦੇ ਤੇ ਕਲਿੱਕ ਕਰ ਲਿਆ। ਆਪਾਂ ਸਟਾਰਟ ਕਰ ਲੈਂਦੇ ਹਾਂ ਇਹਨੂੰ। ਤੁਸੀਂ ਸਾਈਨ ਅਪ ਕਰ ਸਕਦੇ ਹੋ ਜਦੋਂ ਤੁਸੀਂ ਫਸਟ ਟਾਈਮ ਇਹਨੂੰ ਯੂਜ਼ ਕਰਨਾ ਆ। ਹੁਣ ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਇੱਥੇ ਵੀਡੀਓ ਐਵਾਟਾਰ ਦੇ ਵਿੱਚ ਤੇ ਇੱਥੇ ਅਸੀਂ ਆਪਣੀ ਜਿਹੜੀ ਆ ਫੋਟੋਗ੍ਰਾਫ ਉਹਨੂੰ ਅਪਲੋਡ ਕਰਾਂਗੇ। ਸੋ ਫੋਟੋ ਐਵਾਟਾਰ ਦੇ ਉੱਪਰ ਕਲਿੱਕ ਕਰਕੇ ਆਪਾਂ ਫੋਟੋਗ੍ਰਾਫ ਅਪਲੋਡ ਕਰ ਲਈ ਆ। ਹੁਣ ਆਪਣੀ ਜਿਹੜੀ ਫੋਟੋਗ੍ਰਾਫ ਹੈਗੀ ਆ ਉਹ ਇਹਦੇ ਵਿੱਚ ਆ ਚੁੱਕੀ ਆ। ਹੁਣ ਇਹਦੀ ਰਾਈਟ ਸਾਈਡ ਤੇ ਕਲਿੱਕ ਕਰਕੇ 3 ਡਾਟਸ ਤੇ create with AI studio ਨੂੰ ਕਲਿੱਕ ਕਰ ਲੈਣਾ ਆ। ਉਸ ਤੋਂ ਬਾਅਦ ਐਦਾਂ ਆਪਾਂ ਨੂੰ ਇੰਟਰਫੇਸ ਸ਼ੋ ਹੋਏਗਾ ਐਂਡ ਨੀਚੇ ਆਪਾਂ ਨੂੰ ਸ਼ੋ ਹੋ ਰਿਹਾ ਅਪਲੋਡ ਮੀਡੀਆ। ਅਸੀਂ ਇੱਥੋਂ ਆਪਣੀ ਜਿਹੜੀ ਆਡੀਓ ਸੀਗੀ, ਜਿਹੜੀ ਆਪਾਂ ਹੁਣੇ ਬਣਾਈ ਸੀਗੀ, ਉਹਨੂੰ ਅਪਲੋਡ ਕਰ ਲੈਣਾ ਆ। ਇਸ ਤਰੀਕੇ ਨਾਲ ਆਪਾਂ ਨੂੰ ਇਹ ਸ਼ੋ ਹੋਏਗਾ। ਇੱਥੇ ਕੁਝ ਆਪਸ਼ਨਸ ਨੇ, ਤੁਸੀਂ ਆਪਣੇ ਅਕੋਰਡਿੰਗ ਉਹਨਾਂ ਨੂੰ ਦੇਖ ਸਕਦੇ ਆ। ਸੋ ਸਬਮਿਟ ਤੇ ਕਲਿੱਕ ਕਰਾਂਗੇ ਐਂਡ ਸਬਮਿਟ, that's it. ਹੁਣ 1-2 ਮਿੰਟ ਲੈ ਕੇ ਤੁਹਾਡੀ ਵੀਡੀਓ ਜਿਹੜੀ ਇੱਦਾਂ ਕਰਕੇ ਆ ਜਾਵੇਗੀ, ਲਿਪ ਸਿੰਕਿੰਗ ਹੋਣ ਲੱਗ ਜਾਵੇਗੀ। ਤੁਸੀਂ ਇਹਨੂੰ ਪਲੇ ਕਰਕੇ ਦੇਖਣਾ, it's gonna be very fabulous video. ਹੁਣ ਅਸੀਂ ਇਸ ਵੀਡੀਓ ਨੂੰ 3 ਡਾਟਸ ਤੇ ਕਲਿੱਕ ਕਰਕੇ ਡਾਊਨਲੋਡ ਕਰ ਲਵਾਂਗੇ। ਆਪਾਂ ਨੂੰ news channel ਦੀ ਇੰਟਰੋ ਵਾਸਤੇ ਵੀ ਜਿਹੜਾ ਹੈਗਾ ਇੱਕ ਇੰਟਰੋ ਚਾਹੀਦੀ ਹੈਗੀ। ਜਦੋਂ news channel ਦੇ ਉੱਪਰ ਤੁਸੀਂ ਦੇਖਿਆ ਹੋਣਾ ਹੈਗਾ ਵਾ ਕਿ ਸਟਾਰਟਿੰਗ ਤੋਂ ਪਹਿਲਾਂ ਕੁਝ ਬੁਲੇਟਿਨਸ ਵਗੈਰਾ ਸ਼ੋ ਹੁੰਦੇ ਨੇ,
ਤਾਂ ਅਸੀਂ ਫਿਰ ਦੁਬਾਰਾ ਹੇਜਨ ਵਿੱਚ ਜਾ ਕੇ ਇੱਥੋਂ ਇੱਕ ਆਪਣਾ ਨਿਊਜ਼ ਵਾਲਾ ਟੈਂਪਲੇਟ ਜਿਹੜਾ ਵਾ ਉਹਨੂੰ ਚੂਜ਼ ਕਰ ਲਵਾਂਗੇ। ਇੱਥੇ ਡਿਫਰੈਂਟ ਕਾਈਂਡ ਆਫ ਟੈਂਪਲੇਟਸ ਨੇ, ਬਟ ਆਪਾਂ ਨਿਊਜ਼ ਵਾਲਾ ਲਵਾਂਗੇ, ਜਿਵੇਂ ਕਿ ਆਹ ਬ੍ਰੇਕਿੰਗ ਨਿਊਜ਼ ਵਾਲਾ ਸ਼ੋ ਹੋ ਰਿਹਾ। ਮੈਂ ਇਹਨੂੰ 3 ਡਾਟਸ ਤੇ ਕਲਿੱਕ ਕਰਕੇ ਡਾਊਨਲੋਡ ਕਰ ਲੈਣੀ ਹੈ। ਇਹ ਕਾਫੀ ਵੱਡਾ ਹੈਗਾ ਆ, ਆਪਾਂ ਇਹਨੂੰ ਐਡਿਟ ਕਰਾਂਗੇ ਕਿਉਂਕਿ ਆਪਾਂ ਨੂੰ ਇਹ ਸਭ ਕੁਝ ਨਹੀਂ ਚਾਹੀਦਾ, ਆਪਾਂ ਸਿਰਫ ਇੰਟਰੋ ਲੈਣੀ ਆ। ਹੁਣ ਮੈਨੂੰ ਇਹਦੇ ਵਿੱਚ ਜਿਹੜਾ ਮਿਊਜ਼ਿਕ ਵੀ ਚਾਹੀਦਾ ਆ, ਤਾਂ ਮੈਂ ਆਪਣੀ YT ਜਿਹੜੀ ਆਡੀਓ ਲਾਇਬ੍ਰੇਰੀ ਵਿੱਚ ਜਾ ਕੇ ਉੱਥੋਂ ਮਿਊਜ਼ਿਕ ਜਿਹੜਾ ਵਾ ਚੂਜ਼ ਕਰ ਲਵਾਂਗੀ। ਜਿਵੇਂ ਮੈਂ ਇੱਥੇ ਲਿਖ ਰਹੀ ਹੈਗੀ ਆ ਨਿਊਜ਼ ਰੂਮ, ਕੰਟੇਨ ਨਿਊਜ਼ ਰੂਮ, ਠੀਕ ਹੈ। ਇਹ ਮੈਨੂੰ ਡਿਫਰੈਂਟ ਜਿਹੜੇ ਹੈਗੇ ਨੇ ਨਿਊਜ਼ ਵਾਲੇ ਜਿਹੜੇ ਨੇ ਮਿਊਜ਼ਿਕ ਦੇਗਾ। ਮੈਂ ਆਪਣੀ ਪਸੰਦ ਦਾ ਇੱਕ ਮਿਊਜ਼ਿਕ ਜਿਹੜਾ ਹੈਗਾ ਡਾਊਨਲੋਡ ਕਰ ਲੈਣਾ। ਅਗਰ ਤੁਸੀਂ ਇੱਥੋਂ ਨਹੀਂ ਮਿਊਜ਼ਿਕ ਲੈਣਾ, ਤੁਸੀਂ ਕੋਈ ਵੀ ਰਾਇਲਟੀ ਫ੍ਰੀ ਮਿਊਜ਼ਿਕ ਜਿਹੜਾ ਵਾ ਲੈ ਸਕਦੇ ਆ। ਤੁਸੀਂ YouTube ਤੋਂ ਡਾਊਨਲੋਡ ਕਰ ਸਕਦੇ ਹੋ ਜਾਂ Google 'ਤੇ ਤੁਸੀਂ ਰਾਇਲਟੀ ਫ੍ਰੀ ਜਿਹੜਾ ਹੈਗਾ ਮਿਊਜ਼ਿਕ ਉਹਨੂੰ ਸਰਚ ਕਰ ਸਕਦੇ ਆ। ਹੁਣ ਮੈਂ ਫਰਸਟ ਵਾਲਾ ਜਿਹੜਾ ਹੈਗਾ ਡਾਊਨਲੋਡ ਕਰ ਲਿਆ ਐਂਡ then ਮੈਂ ਇਹਨੂੰ ਯੂਜ਼ ਕਰਾਂਗੀ। ਹੁਣ ਸਾਡੇ ਸਟੂਡੀਓ ਵਾਸਤੇ ਸਭ ਕੁਝ ਰੈਡੀ ਹੈ, ਸਾਡੀ ਆਡੀਓ ਰੈਡੀ ਆ, ਸਾਡੀ ਜਿਹੜੀ ਆ ਐਂਕਰ ਰੈਡੀ ਆ, ਸਟੂਡੀਓ ਰੈਡੀ ਆ ਤੇ ਇੰਟਰੋ ਵੀ ਜਿਹੜੀ ਆਪਾਂ ਡਾਊਨਲੋਡ ਕਰ ਲਈ ਸੀਗੀ ਤੇ ਉਹਦੇ ਵਾਸਤੇ ਜਿਹੜਾ ਬੈਕਗ੍ਰਾਉਂਡ ਮਿਊਜ਼ਿਕ ਉਹ ਵੀ ਅਸੀਂ ਡਾਊਨਲੋਡ ਕਰ ਲਿਆ ਸੀਗਾ। ਹੁਣ ਅਸੀਂ ਇਹਨਾਂ ਸਾਰਿਆਂ ਨੂੰ ਕੰਬਾਈਨ ਕਰਕੇ ਇੱਕ ਫਾਈਨਲ ਵੀਡੀਓ ਬਣਾਵਾਂਗੇ, ਆਪਣਾ ਫਾਈਨਲ ਸਟੂਡੀਓ ਰੈਡੀ ਕਰਾਂਗੇ। ਤਾਂ ਮੈਂ ਇੱਥੇ ਕੈਪਕਟ ਦੇ ਵਿੱਚ ਆ ਗਈ ਹਾਂ ਐਡੀਟਿੰਗ ਕਰਨ ਵਾਸਤੇ। ਇੱਥੇ ਅਪਲੋਡ ਦੀ ਆਪਸ਼ਨ ਆ ਲੈਫਟ ਹੈਂਡ ਸਾਈਡ ਦੇ ਉੱਪਰ, ਇੱਥੋਂ ਅਸੀਂ ਕਲਿੱਕ ਕਰਕੇ ਅਪਲੋਡ ਕਰ ਲੈਣਾ ਹੈਗਾ ਆਪਣੀ ਆਡੀਓ ਨੂੰ ਜਿਹੜੀ ਅਸੀਂ ਬੈਕਗ੍ਰਾਉਂਡ ਵਾਸਤੇ ਡਾਊਨਲੋਡ ਕੀਤੀ ਨਿਊਜ਼ ਵਾਸਤੇ, ਐਂਡ ਇੰਟਰੋ ਵਾਲੀ ਵੀਡੀਓ ਜਿਹੜਾ ਟੈਂਪਲੇਟ ਡਾਊਨਲੋਡ ਕੀਤਾ ਸੀ ਉਹਨੂੰ, ਐਂਡ ਜਿਹੜੀ ਵੀਡੀਓ ਆਪਾਂ ਬਣਾਈ ਸੀਗੀ ਆਪਣੀ ਐਂਕਰ ਦੇ ਨਾਲ ਸਟੂਡੀਓ ਦੇ ਵਿੱਚ, ਆਪਾਂ ਤਿੰਨਾਂ ਨੂੰ ਇੱਥੇ ਵਿੱਚ ਐਡ ਕਰਕੇ ਤੇ ਕੰਬਾਈਨ ਕਰਕੇ ਐਡੀਟਿੰਗ ਕਰਾਂਗੇ। ਹੁਣ ਇੰਟਰੋ ਜਿਹੜੀ ਥੋੜੀ ਐਕਸਟਰਾ ਸੀਗੀ ਉਹਨੂੰ ਮੈਂ ਕੱਟ ਲੈਣਾ ਆ ਤੇ ਜਿਹੜੀ ਆਪਣੀ ਆਡੀਓ ਸੀਗੀ ਔਰ ਵੀਡੀਓ ਸੀਗੀ ਐਂਕਰ ਵਾਲੀ ਉਹ I think perfect ਹੈਗੀ ਆ। ਬਸ ਮੈਂ ਆਪਣੇ ਅਕੋਰਡਿੰਗ ਉਹਦੀ ਫੋਟੋਗ੍ਰਾਫ ਜਿਹੜੀ ਆ ਜਾਂ ਉਹਦੀ ਇਮੇਜ ਕਿੰਨੀ ਕੁ ਮੈਨੂੰ ਚਾਹੀਦੀ ਉਹਨੂੰ ਜ਼ੂਮ ਇਨ ਜਾਂ ਜ਼ੂਮ ਆਊਟ ਕਰ ਲਵਾਂਗੀ। ਫਿਰ ਜਿਹੜਾ ਆਪ ਮਿਊਜ਼ਿਕ ਲਗਾ ਦੇਵਾਂਗੇ ਆਪਾਂ ਬੈਕਗ੍ਰਾਉਂਡ ਦੇ ਉੱਪਰ ਤੇ ਜਿਹੜੀ ਆਪਣੀ ਵੀਡੀਓ ਹੈਗੀ ਉਹ ਬਣ ਕੇ ਰੈਡੀ ਹੋ ਜਾਵੇਗੀ, ਆਪਣਾ ਸਟੂਡੀਓ ਬਣ ਕੇ ਰੈਡੀ ਹੋ ਜਾਵੇਗਾ। ਸੋ ਇਹ ਤਾਂ ਮੈਂ ਤੁਹਾਨੂੰ ਇੱਕ ਨਿਊਜ਼ ਵਾਸਤੇ ਵਿਖਾਇਆ, ਤੁਸੀਂ ਸਿਮਿਲਰਲੀ ਇਦਾਂ ਹੀ ਕਿੰਨੀਆਂ ਸਾਰੀਆਂ ਨਿਊਜ਼ ਕਾਪੀ ਕਰਕੇ ਇੱਦਾਂ news channel ਬਣਾ ਸਕਦੇ ਆ। ਤੁਸੀਂ ਰੈਗੂਲਰ ਐਵਰੀ ਡੇ ਦੀ ਜਿਹੜੀਆਂ ਨਿਊਜ਼ ਨੇ ਉਹ ਤੁਸੀਂ ਜਿਹੜੀਆਂ ਨੇ ਉਹ ਐਵਰੀ ਡੇ ਆਪਣਾ ਇੱਕ ਚੈਨਲ ਚਲਾ ਸਕਦੇ ਹੋ ਡੇਲੀ ਨਿਊਜ਼ ਦਾ। ਨਿਊਜ਼ ਤੁਸੀਂ ਆਪ ਟਾਈਪ ਕਰ ਸਕਦੇ ਅਗਰ ਤੁਸੀਂ ਚਾਹੋ, ਜਾਂ ਤੁਸੀਂ ਜਿਵੇਂ ਮੈਂ ਤੁਹਾਨੂੰ ਗੂਗਲ ਤੋਂ ਦੱਸਿਆ ਉਵੇਂ ਤੁਸੀਂ ਲੈ ਕੇ ਜਿਹੜੀਆਂ ਨਿਊਜ਼ ਉਹ ਯੂਜ਼ ਕਰ ਸਕਦੇ ਆ, ਕਿਉਂਕਿ ਉਹ ਰੀਸੈਂਟ ਨਿਊਜ਼ ਨੇ, 1 ਘੰਟੇ ਪਹਿਲਾਂ, 2 ਮਿੰਟ ਪਹਿਲਾਂ ਇੱਦਾਂ ਨਿਊਜ਼ ਆਉਂਦੀਆਂ ਨੇ। ਹੁਣ ਮੈਂ ਤੁਹਾਨੂੰ ਇਹ ਸਭ ਕੁਝ ਬਣਨ ਤੋਂ ਬਾਅਦ ਐਕਸਪੋਰਟ ਕਰ ਲੈਣਾ ਸੀ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਫਾਈਨਲ ਆਊਟਕਮ ਦਿਖਾਵਾਂਗੀ ਜਿਹੜੀ ਕਿ ਬਹੁਤ ਹੀ ਜ਼ਿਆਦਾ ਵਧੀਆ ਹੋਵੇਗੀ। ਤੇ ਹੁਣ ਤੁਸੀਂ ਦੇਖੋ ਇਹਦੀ ਫਾਈਨਲ ਆਊਟਕਮ ਕਿੱਦਾਂ ਦੀ ਆ, ਔਰ ਤੁਹਾਨੂੰ ਅੱਛਾ ਲੱਗਿਆ, ਵੀਡੀਓ ਵਧੀਆ ਲੱਗੀ ਤੇ please do like and share, comment as well.
ਖਡੂਰ ਸਾਹਿਬ ਤੋਂ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਨੂੰ ਖੁੱਲ੍ਹਾ ਚੈਲੰਜ ਕੀਤਾ ਹੈ। ਵਲਟੋਹਾ ਨੇ ਕਿਹਾ ਕਿ ਭਾਵੇਂ ਅੰਮ੍ਰਿਤਪਾਲ ਦੀ ਟੀਮ ਦਾ ਕੋਈ ਵੀ ਮੈਂਬਰ ਉਹਨਾਂ ਨਾਲ ਖੁੱਲ੍ਹੀ ਬਹਿਸ ਕਰ ਸਕਦਾ ਹੈ। ਉਹਨਾਂ ਸ਼ਰਤ ਰੱਖੀ ਕਿ ਜੋ ਵੀ ਬਹਿਸ 'ਚ ਹਾਰ ਜਾਵੇਗਾ, ਉਸ ਨੂੰ ਮੈਦਾਨ ਛੱਡਣਾ ਪਵੇਗਾ, ਭਾਵ ਲੋਕ ਸਭਾ ਚੋਣ 'ਚ ਆਪਣੀ ਉਮੀਦਵਾਰੀ ਵਾਪਸ ਲੈਣੀ ਹੋਵੇਗੀ।